ਫਿਲੌਰ ਦੇ ਖੁੱਲ੍ਹੇ ਅਸਮਾਨ ਹੇਠਾਂ ਬਣੇ ਜਲੰਧਰ ਨੂੰ ਜਾਣ ਵਾਲੇ ਬੱਸ ਸਟੈਂਡ ਤੇ ਸਵਾਰੀਆਂ ਦੇ ਬੈਠਣ ਲਈ ਵੀਹ ਫੁੱਟ ਲੰਬੀ ਸ਼ੈਡ ਦਾ ਨਿਰਮਾਣ ਸਮਾਜ ਸੇਵੀ ਸੰਸਥਾ ਸਰਬੱਤ ਦਾ ਭਲਾ ਐਨਜੀਓ ਵੱਲੋਂ ਕਰਵਾਇਆ ਗਿਆ, ਜਿਸ ਦਾ ਉਦਘਾਟਨ ਸ਼ੁੱਕਰਵਾਰ ਨੂੰ ਦਰਬਾਰ ਮਈਆ ਭਗਵਾਨ ਜੀ ਫਿਲੌਰ ਦੇ ਮੁੱਖ ਸੇਵਾਦਾਰ ਬਾਬਾ ਸ਼ੰਭੂ ਰਾਮ ਜੀ ਅਤੇ ਇਲਾਕੇ ਦੇ ਸਮਾਜ ਸੇਵੀ ਡਾਕਟਰਾਂ ਜਿਨ੍ਹਾਂ ਵਿੱਚ ਡਾਕਟਰ ਸਤੀਸ਼ ਅਰੋੜਾ, ਡਾਕਟਰ ਕੁਲਦੀਪ ਰਾਏ, ਡਾਕਟਰ ਜੀ ਐਸ ਬਾਠ, ਡਾਕਟਰ ਕੁਲਦੀਪ, ਬਾਲਾ ਜੀ ਸੇਵਾ ਸੰਘ ਦੇ ਰਿੰਕਾ ਪਾਸੀ ਅਤੇ ਗਣਪਤੀ ਕਲੱਬ ਦੇ ਪ੍ਰਧਾਨ ਮਹੇਸ਼ ਕੁਮਾਰ ਟੋਨੀ ਨੇ ਆਪਣੇ ਮੁਬਾਰਕ ਹੱਥਾਂ ਨਾਲ ਫੀਤਾ ਕੱਟਕੇ ਕੀਤਾ। ਦੱਸਣਯੋਗ ਹੈ ਕਿ ਐਨਜੀਓ ਵੱਲੋਂ ਪਹਿਲਾਂ ਵੀ ਨਵਾਂਸ਼ਹਿਰ ਬੱਸ ਅੱਡੇ ਤੇ ਸ਼ੈਡ ਦਾ ਨਿਰਮਾਣ ਕਰਵਾਇਆ ਗਿਆ ਸੀ ਅਤੇ ਇਸ ਤੋਂ ਇਲਾਵਾ ਮਾਨਵਤਾ ਦੀ ਸੇਵਾ ਲਈ ਵੀ ਲੋੜਵੰਦਾਂ ਦੀ ਮਦਦ ਸੰਸਥਾ ਵੱਲੋਂ ਕੀਤੀ ਜਾਂਦੀ ਰਹਿੰਦੀ ਹੈ। ਡਾਕਟਰ ਕੁਲਦੀਪ ਰਾਏ ਨੇ ਸੰਸਥਾ ਦਾ ਧੰਨਵਾਦ ਕਰਦਿਆਂ ਉਨ੍ਹਾਂ ਦੇ ਉਦਮ ਦੀ ਸ਼ਲਾਘਾ ਕੀਤੀ ਅਤੇ ਭਵਿੱਖ ਵਿੱਚ ਨਾਲ ਖੜਕੇ ਸਹਿਯੋਗ ਦੇਣ ਦਾ ਵਿਸ਼ਵਾਸ ਦਿਵਾਇਆ। ਇਸ ਮੌਕੇ ਐਨਜੀਓ ਦੇ ਬੁਲਾਰੇ ਜਤਿਨ ਮਹਿਤਾ ਨੇ ਮਾਣਮੱਤੀਆਂ ਸ਼ਖਸੀਅਤਾਂ ਅਤੇ ਸਹਿਯੋਗੀ ਸੱਜਣਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। ਫਿਲੌਰ ਤੋਂ ਫਿਲੌਰ ਟੀਵੀ ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਹਾਂ, ਸਰਬੱਤ ਦਾ ਭਲਾ ਐਨਜੀਓ ਵੱਲੋਂ ਜੋ ਇੱਥੇ ਸ਼ੈੱਡ ਲਗਾਈ ਗਈ ਆ, ਉਹਦਾ ਅਸੀਂ ਸਾਰੇ ਬਹੁਤ ਹੀ ਸਤਿਕਾਰ ਕਰਦੇ ਹਾਂ ਕਿ ਉਹਨਾਂ ਨੇ, ਆਰਗੇਨਾਈਜੇਸ਼ਨ ਨੇ ਬਹੁਤ ਵਧੀਆ ਕੰਮ ਕੀਤਾ ਇਹ, ਕਿਉਂਕਿ ਇੱਥੇ ਜ਼ਰੂਰਤ ਵੀ ਸੀ। ਹੁਣ ਬਰਸਾਤ ਦਾ ਮੌਸਮ ਆਉਣ ਵਾਲਾ ਆ, ਉਹਦੇ ਵਿੱਚ ਬਹੁਤ ਲੋਕਾਂ ਨੂੰ ਪਰੇਸ਼ਾਨੀ ਹੋਣੀ ਸੀ, ਤਾਂ ਇਹਦੇ ਵਿੱਚ ਇਹਨਾਂ ਨੇ ਜੋ ਕੰਮ ਕੀਤਾ ਬਹੁਤ ਸ਼ਲਾਘਾਯੋਗ ਆ, ਬਹੁਤ ਵਧਾਈ ਦੇ ਪਾਤਰ ਆ ਅਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਵੀ ਇਹ ਇੱਦਾਂ ਦੀ ਭਲਾਈ ਦੇ ਕੰਮ ਕਰਦੇ ਰਹਿਣਗੇ। ਸਾਡੇ ਸਾਰਿਆਂ ਦਾ ਸਾਡੇ ਸਾਰਿਆਂ ਵੱਲੋਂ ਇਹਨਾਂ ਦਾ ਪੂਰਾ ਸਹਿਯੋਗ ਕੀਤਾ ਜਾਊਗਾ।
ਪਹਿਲਾਂ ਤਾਂ ਅਸੀਂ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸ਼ੈੱਡ ਪਈ ਹੈ, ਤੇ ਬਾਬਾ ਸ਼ੰਭੂ ਜੀ, ਰਿੰਕੂ ਪਾਸੀ ਤੇ ਹੋਰ ਸਾਰੇ ਡਾਕਟਰਾਂ ਕੋਲੋਂ ਅਸੀਂ ਇਹਨਾਂ ਦਾ ਮਹੂਰਤ ਜਿਹੜਾ ਕਰਾਇਆ ਆ, ਤੇ ਆਸ ਕਰਦੇ ਹਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਦਾਂ ਦੇ ਜਿਹੜੇ ਆ ਪ੍ਰੋਜੈਕਟ ਨਵੇਂ ਲੈ ਕੇ ਆਵਾਂਗੇ ਫਿਲੌਰ ਦੇ ਲਈ। ਤੇ ਨਵਾਂ ਸ਼ਹਿਰ ਅੱਡੇ ਤੇ ਵੀ ਕਾਫੀ ਵੱਡੀ ਸ਼ੈੱਡ ਪਵਾਈ ਹੈ ਤੇ ਇੱਥੇ ਵੀ ਪਵਾਈ ਹੈ। ਜੇ ਕਿਤੇ ਹੋਰ ਵੀ ਜ਼ਰੂਰਤ ਹੋਈ ਤਾਂ ਅਸੀਂ ਉੱਥੇ ਵੀ ਮਤਲਬ ਪਵਾਵਾਂਗੇ, ਇਦਾਂ ਜੇ ਲੱਗਦਾ ਹੋਇਆ ਫਿਲੌਰ ਦੇ ਵਿੱਚ।
ਇਸ ਤੋਂ ਬਾਅਦ ਇਹ ਜਿੱਦਾਂ ਹੁਣ ਇੱਕ ਨੂਰ ਮਹਿਲ ਵਾਲਾ ਅੱਡਾ ਜਿਹੜਾ, ਉੱਧਰ ਵੀ ਕੁਛ ਕਰ ਰਹੇ ਆ?
ਹਾਂਜੀ, ਬਿਲਕੁਲ, ਪ੍ਰੋਸੈਸ ਚੱਲਦਾ ਪਿਆ। ਜੇ ਪ੍ਰਸ਼ਾਸਨ ਨਾਲ ਸਾਡੀ ਗੱਲਬਾਤ ਬਣ ਗਈ ਤੇ ਉੱਥੇ ਵੀ ਅਸੀਂ ਪਵਾਵਾਂਗੇ, ਤੇ ਪ੍ਰਸ਼ਾਸਨ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸਹਿਯੋਗ ਦਿੱਤਾ ਉਹਨਾਂ ਨੇ।